ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਜਦੋਂ ਰੱਬ ਨੂੰ ਮੰਨਦੇ ਹਾਂ, ਰੱਬ ਨੂੰ ਸਿਮਰਦੇ ਹਾਂ, ਪਰਮਾਤਮਾ ਦੇ ਨਾਮ ਨੂੰ ਸਿਮਰਦੇ ਹਾਂ, ਸਪੋਜ਼ ਕਰੋ ਤੁਸੀਂ ਵਾਹਿਗੁਰੂ ਕਹਿੰਦੇ ਹੋ। ਵਾਹਿਗੁਰੂ ਇੱਕ ਸ਼ਬਦ ਹੈ, ਤੁਸੀਂ ਆਮ ਗੁਟਕਿਆਂ 'ਚ ਜਾਂ ਕਈ ਜਗ੍ਹਾ ਪੜ੍ਹਿਆ ਹੋਣਾ ਗੁਰੂ ਮੰਤਰ। ਗੁਰੂ ਮੰਤਰ ਕੀ ਹੈ? ਇੱਕ ਵਰਡ ਵਾਹਿਗੁਰੂ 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 ਨੂੰ ਬਾਰ-ਬਾਰ ਜਪਣਾ। ਵਾਹਿਗੁਰੂ ਇੱਕ ਸ਼ਬਦ ਹੈ, ਜਦੋਂ ਉਸ ਨੂੰ ਅਸੀਂ ਬਾਰ-ਬਾਰ ਜਪਦੇ ਹਾਂ ਤਾਂ ਉਹ ਗੁਰੂ ਮੰਤਰ ਬਣ ਜਾਂਦਾ ਹੈ, ਮੰਤਰ ਬਣ ਜਾਂਦਾ ਹੈ। ਉਸ ਨੂੰ ਧਿਆਨ ਦੇ ਨਾਲ ਸਾਡੇ ਕੰਮ ਸਿੱਧ ਹੁੰਦੇ ਨੇ, ਸਾਡਾ ਜੋ ਮਨ ਦੇ ਵਿੱਚ ਹੁੰਦਾ ਹੈ ਵਿਚਾਰ, ਉਹ ਸਿੱਧ ਹੋ ਜਾਂਦਾ ਹੈ, ਜੋ ਸਾਡੀ ਜ਼ੁਬਾਨ ਤੇ ਹੁੰਦਾ ਹੈ ਉਹ ਸਿੱਧ ਹੋ ਜਾਂਦਾ ਹੈ। ਵਾਹਿਗੁਰੂ ਜੇ ਕੋਈ ਤੁਹਾਨੂੰ ਸਾਧੂ ਸੰਨਿਆਸੀ ਜੇ ਕੋਈ ਤੁਹਾਨੂੰ ਸ਼ਬਦ ਦਿੰਦਾ ਤਾਂ ਤੁਹਾਨੂੰ ਕੀ ਕਹਿੰਦਾ ਜੀ? 108 ਮਣਕਿਆਂ ਦੀ ਮਾਲਾ 11 ਵਾਰੀ ਜਪੋ, 15 ਵਾਰੀ ਜਪੋ, 50 ਵਾਰੀ ਜਪੋ, ਵਾਹਿਗੁਰੂ ਵਾਹਿਗੁਰੂ 11 ਵਾਰੀ ਜਾਂ 125 ਵਾਰੀ ਜਾਂ 50 ਵਾਰੀ ਜਪਣ ਦੇ ਨਾਲ ਉਹ ਗੁਰੂ ਮੰਤਰ ਬਣ ਜਾਂਦਾ ਹੈ। ਇਸੇ ਤਰ੍ਹਾਂ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ। ਤੁਸੀਂ ਜਦੋਂ ਇਹ ਕਹਿੰਦੇ ਹੋ ਨਾ, ਮੇਰੇ ਕੋਲ ਹੈ ਨਹੀਂ ਪੈਸੇ, ਮੇਰੇ ਕੋਲ ਕੱਖ ਨਹੀਂ ਹੈ ਨਹੀਂ, ਮੈਂ ਕੀ ਕਰਾਂ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਤੰਗ ਹਾਂ। ਇੱਕ ਵਾਰੀ ਕਿਹਾ, ਉਹ ਸ਼ਬਦ ਹੈ। ਜਦੋਂ ਆਹ ਲਫ਼ਜ਼ ਮੇਰੇ ਕੋਲ ਹੈ ਨਹੀਂ ਕੁਛ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਤੰਗ ਹਾਂ, ਮੇਰੇ ਕੋਲ ਪੈਸੇ ਹੈ ਨਹੀਂ, ਕਿੱਥੋਂ ਲਿਆਵਾਂ, ਮੈਂ ਵੀ ਇਨਸਾਨ ਹਾਂ। ਜਦੋਂ ਆਹ ਲਫ਼ਜ਼ ਤੁਸੀਂ ਬਾਰ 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 ਬੋਲਦੇ ਹੋ, ਬਾਰ ਬਾਰ ਕਹਿੰਦੇ ਹੋ, ਤਾਂ ਇਹ ਮੰਤਰ ਬਣ ਜਾਂਦਾ ਹੈ। ਜਿਸ ਤਰ੍ਹਾਂ ਵਾਹਿਗੁਰੂ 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 ਜਪਣ ਦੇ ਨਾਲ ਸਿੱਧ ਹੋ ਜਾਂਦੇ ਨੇ ਕੰਮ, ਇਸੇ ਤਰ੍ਹਾਂ ਬਾਰ-ਬਾਰ ਕਹਿਣਾ ਮੇਰੇ ਕੋਲ ਹੈ ਨਹੀਂ ਪੈਸੇ, ਮੈਂ ਕੀ ਕਰਾਂ, ਮੈਂ ਦੁਖੀ ਹਾਂ, ਮੈਂ ਤੰਗ ਹਾਂ, ਮੈਂ ਪਰੇਸ਼ਾਨ ਹਾਂ, ਰੋਣੇ ਰੋਣ ਨਾਲ ਵੀ ਇਹ ਮੰਤਰ ਬਣ ਜਾਂਦਾ ਹੈ। ਦੋਸਤੋ, ਇਹ ਮੰਤਰ ਬਣ ਜਾਂਦਾ ਹੈ। ਉਸ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਕਿ ਜਿਹਨੇ ਤੁਹਾਨੂੰ ਇੰਨਾ ਕੁਝ ਦਿੱਤਾ ਹੈ, ਤੁਹਾਡੇ ਹੱਡ ਪੈਰ ਸਲਾਮਤ ਨੇ, ਸਭ ਤੁਹਾਡੇ ਸਰੀਰ ਠੀਕ ਹੈ। ਆਪਣੇ ਤੋਂ ਨੀਵੇਂ ਦੇਖੋ, ਆਪਣੇ ਤੋਂ ਉੱਚੇ ਦੇਖੋਗੇ ਤਾਂ ਦੁਖੀ ਹੋ ਜਾਏਗਾ, ਆਪਣੇ ਤੋਂ ਨੀਵੇਂ ਦੇਖੋਗੇ ਤਾਂ ਸੁਖੀ ਰਹੋਗੇ। ਪਰਮਾਤਮਾ ਦਾ ਸ਼ੁਕਰ ਕਰਨਾ ਆ ਜਾਏਗਾ। ਜੋ ਇਨਸਾਨ ਸ਼ੁਕਰ ਕਰਦਾ ਹੈ, ਪਰਮਾਤਮਾ ਵਾਹਿਗੁਰੂ ਉਹਦੀਆਂ ਝੋਲੀਆਂ ਭਰ ਦਿੰਦਾ।
ਸੋ ਇਹ ਨਾ ਕਿਹਾ ਕਰੋ, ਮੇਰੇ ਕੋਲ ਹੈ ਨਹੀਂ ਕੁਝ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਬੜਾ ਦੁਖੀ ਹਾਂ, ਮੈਂ ਪਰੇਸ਼ਾਨ ਹਾਂ, ਮੈਂ ਤੰਗ ਆ ਗਿਆ। ਸੋ ਇਹਨੂੰ ਮੰਤਰ ਨਾ ਬਣਾਓ, ਸ਼ਬਦ ਰਹਿਣ ਦਿਓ। ਇੱਕ ਵਾਰੀ ਕਹਿਣ ਤੇ ਸ਼ਬਦ ਹੁੰਦਾ, ਬਾਰ-ਬਾਰ ਕਹਿਣ ਤੇ ਮੰਤਰ ਹੁੰਦਾ। ਜੋ ਗੱਲ ਜ਼ੁਬਾਨ ਤੇ ਬਾਰ-ਬਾਰ ਆ ਜਾਏ, ਉਹ ਮੰਤਰ ਬਣ ਕੇ ਸਭ ਕੁਝ ਸਿੱਧ ਕਰ ਦਿੰਦੀ ਹੈ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਚਾਹਨਾ। ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਕਮੈਂਟ ਕਰਕੇ ਦੱਸਿਆ ਕਰੋ। ਤੁਹਾਡੇ ਕਮੈਂਟਾਂ ਦੇ ਨਾਲ ਸਾਡੇ ਹੌਸਲੇ ਬੁਲੰਦ ਹੁੰਦੇ ਨੇ। ਬੜੀ ਮਿਹਰਬਾਨੀ, ਧੰਨਵਾਦ, ਸ਼ੁਕਰੀਆ, thank you.